ਪੰਜਾਬ ਦੀ ਸਿਆਸੀ ਸਫ ਅੱਜ ਕੈਪਟਨ ਅਮਰਿੰਦਰ ਸਿੰਘ ਦੁਆਲੇ ਕੇਂਦਰਿਤ ਹੈ ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਅੱਜ ਇੱਕ ਸਿਆਸੀ ਤਮਗਜਾ ਮਾਰਿਆ ਕਿ ਉਹਨਾਂ ਕੋਲ ਬਾਹਠ ਸਾਲ ਦਾ ਸਿਆਸੀ ਤਜਰਬਾ ਹੈ। ਖੈਰ, ਆਪਣੇ ਆਪ ਦੇ ਵਿੱਚ ਇੱਕ ਵੱਡਾ ਤਜਰਬਾ ਹੈ। ਪ੍ਰਧਾਨ ਮੰਤਰੀ ਮੋਦੀ ਨਾਲ ਲੰਮੀਆਂ ਪੁਰਾਣੀਆਂ ਸਾਂਝਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਤੇ ਪ੍ਰਧਾਨ ਮੰਤਰੀ ਮੋਦੀ ਨੇ ਬਹੁਤ ਦੂਰੋਂ ਬਿਹਾਰ ਦੇ ਵਿੱਚੋਂ ਇੱਕ ਪੰਜਾਬ ਦਾ ਜ਼ਿਕਰ ਕੀਤਾ ਹੈ, ਪੰਜਾਬ ਦੇ ਸਾਬਕਾ ਕਾਂਗਰਸੀ ਮੁੱਖ ਮੰਤਰੀ ਦਾ ਜ਼ਿਕਰ ਕੀਤਾ ਹੈ, ਬਿਹਾਰੀਆਂ ਦੀ ਗੱਲ ਕੀਤੀ ਹੈ, ਪੰਜਾਬ ਦੇ ਇੱਕ ਇਰਾਦੇ ਦੀ ਗੱਲ ਕੀਤੀ ਹੈ, ਸਾਬਕਾ ਮੁੱਖ ਮੰਤਰੀ ਦੇ ਇਰਾਦੇ ਦੀ। ਅਜਿਹੇ ਸਾਰੇ ਅੱਜ ਦੇ ਮਾਮਲੇ ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਆਉਂਦਾ ਹੈ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ, ਸਾਬਕਾ ਪੰਜਾਬ ਦੇ ਵਜ਼ੀਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਆਉਂਦਾ ਹੈ। ਅਜਿਹੇ ਸਾਰੇ ਖਾਸ ਚਰਚੇ ਵਿਸ਼ੇਸ਼ ਤੌਰ ਤੇ ਜੁੜੇ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਬਾਹਠ ਸਾਲ ਦਾ ਸਿਆਸੀ ਤਜਰਬਾ ਅੱਜ ਪੰਜਾਬੀਆਂ ਅੱਗੇ ਰੱਖਿਆ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਲੰਮਾ ਤਜਰਬਾ ਵੀ ਹੈ। ਉਹਨਾਂ ਨੇ ਇੱਕ ਫਿਕਰ ਵੀ ਜ਼ਾਹਰ ਕੀਤਾ ਹੈ ਕਿ ਜਦੋਂ ਪੰਜਾਬ ਛੋਟਾ ਹੁੰਦਾ ਹੈ, ਪੰਜਾਬ ਦੀ ਵੰਡ ਹੁੰਦੀ ਹੈ, ਪੰਜਾਬ ਦੇ ਨਾਲੋਂ ਹਿਮਾਚਲ ਪ੍ਰਦੇਸ਼ ਟੁੱਟਦਾ ਹੈ ਤੇ ਹਮ ਹਰਿਆਣਾ ਵੱਖ ਹੁੰਦਾ ਹੈ। ਪੰਜਾਬ ਦੇ ਸਾਬਕਾ ਇੱਕ ਸਵਰਗੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਜ਼ਿਕਰ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਫਰੀਦਾਬਾਦ ਤੇ ਗੁੜਗਾਉਂ ਦੇ ਵਿੱਚ ਇੰਡਸਟਰੀਅਲ ਹੱਬ ਇਸ ਕਦਰ ਸਥਾਪਿਤ ਕੀਤੇ ਕਿ ਪਾਕਿਸਤਾਨ ਦੀ ਹੱਦ ਤੋਂ ਦੂਰ ਜਿਹੜੇ ਪੰਜਾਬ ਦੇ ਉਹ ਦੋ ਸ਼ਹਿਰ ਪ੍ਰਫੁੱਲਤ ਹੋਣ ਦਿੱਲੀ ਦੇ ਨੇੜੇ, ਪਰ ਹਾਲਾਤ ਅੱਗੇ ਜਾ ਕੇ ਹੋਰ ਬਣੇ, ਉਹ ਦੋਵੇਂ ਸ਼ਹਿਰ ਇੰਨੀ ਦਿਨੀ ਹਰਿਆਣੇ ਦੇ ਕੋਲ ਆ ਗਏ ਨੇ। ਪੰਜਾਬ ਸੂਬੀ ਬਣ ਕੇ ਰਹਿ ਗਿਆ। ਅਜਿਹੀ ਤਰ੍ਹਾਂ ਦੀ ਉਹਨਾਂ ਦੀ ਫਿਕਰਮੰਦੀ ਵੀ ਹੈ ਤੇ ਨਾਲ ਉਹਨਾਂ ਨੇ ਜਿਹੜਾ ਸਿਆਸੀ ਤਜਰਬੇ ਦੀ ਗੱਲ ਕੀਤੀ ਹੈ, ਵਾਕਈ ਆਪਣੇ ਦੇ ਵਿੱਚ ਇੱਕ ਅਹਿਮ ਤਜਰਬਾ ਹੈ। ਉਹ ਕਈ ਵਾਰ ਕਹਿਣ ਦਾ ਭਾਵ ਕਿ ਵਜ਼ਾਰਤ ਦੇ ਵਿੱਚ ਰਹੇ, ਮੈਂਬਰ ਪਾਰਲੀਮੈਂਟ ਰਹੇ, ਹੋਰ ਅਹੁਦਿਆਂ ਉੱਤੇ ਰਹੇ ਤੇ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ। ਖੈਰ, ਸਿਆਸੀ ਤਜਰਬੇ ਦੇ ਵਿੱਚ ਉਹਨਾਂ ਕੋਲ ਪੰਜ ਪਾਰਟੀਆਂ ਦਾ, ਪੰਜ ਸਿਆਸੀ ਪਾਰਟੀਆਂ ਦਾ ਇੱਕ ਤਜਰਬਾ ਵੀ ਹੈ। ਦੇਸ਼ ਦੀ ਵੱਡੀ ਪਾਰਟੀ ਮੰਨੀ ਜਾਂਦੀ ਹੈ ਇੰਨੀ ਦਿਨੀ ਭਾਰਤੀ ਜਨਤਾ ਪਾਰਟੀ, ਜਿਹਦੇ ਵਿੱਚ ਹੁਣ ਉਹ ਸ਼ਾਮਲ ਨੇ, ਤੇ ਕਾਂਗਰਸ ਦੇ ਵਿੱਚ ਉਹ ਲੰਮਾ ਸਮਾਂ ਰਹੇ, ਉਹ ਵੀ ਨੈਸ਼ਨਲ ਪਾਰਟੀ, ਵੱਡੀ ਪਾਰਟੀ, ਤੇ ਕਾਂਗਰਸ ਤੋਂ ਬਾਗੀ ਹੋ ਕੇ ਇੱਕ ਵਾਰ ਉਹਨਾਂ ਨੇ ਪੰਜਾਬ ਲੋਕ ਕਾਂਗਰਸ ਵੀ ਬਣਾਈ ਪਿਛਲੇ ਸਮੇਂ ਬਾਈ ਦੇ ਵਿੱਚ, ਇੱਕੀ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦੇ ਆ ਤਾਂ ਉਹਦੇ ਵਿੱਚ ਉਹ ਬਾਗੀ ਹੁੰਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਪੰਥਕ ਵੀ ਉਹ ਕਾਇਮ ਕਰਦੇ ਆ। ਉਹਨਾਂ ਦਾ ਪਰਿਵਾਰ ਦਾ ਇੱਕ ਹਿੱਸਾ ਪਿਛਲੇ ਸਮੇਂ ਜਨਸੰਘ ਨਾਲ ਵੀ ਸਿਆਸੀ ਤੌਰ ਤੇ ਵਿਚਰਨ ਦੇ ਵਿੱਚ ਰਿਹਾ।
ਖੈਰ, ਬਾਕੀ ਆਪਣੇ ਆਪ ਦੇ ਵਿੱਚ ਲੰਮਾ ਤਜਰਬਾ ਹੈ। ਲੰਮੀ ਜਿਹੜੀ ਲੰਮੇ ਫੇਰੀ ਤੋਂ ਬਾਅਦ, ਲੰਮੇ ਕਹਿਣ ਦਾ ਭਾਵ ਕਿ ਵਕਫੇ ਤੋਂ ਬਾਅਦ ਉਹ ਪੰਜਾਬ ਫੇਰੀ ਉੱਤੇ ਆਏ। ਪੰਜਾਬ ਦੀ ਸਿਆਸਤ ਉਹਨਾਂ ਦੁਆਲੇ ਵਾਕਈ ਕੇਂਦਰਿਤ ਹੈ। ਖੈਰ, ਕੇਂਦਰਿਤ ਕਿਵੇਂ ਹੈ, ਕਿਹੜੀ ਕਿਹੜੀਆਂ ਗੱਲਾਂ ਨੇ ਅੱਜ ਉਹਨਾਂ ਨੇ ਖੋਲ੍ਹੀਆਂ, ਕਿਹੜੇ ਕਿਹੜੇ ਰਾਜ਼ ਖੋਲ੍ਹੇ ਕੈਪਟਨ ਅਮਰਿੰਦਰ ਸਿੰਘ ਨੇ। ਹਾਲਾਂਕਿ ਸੰਨੀ ਬਰਾੜ ਜਿਹੜਾ ਉਹਨਾਂ ਦੇ ਸਾਬਕਾ ਓ ਐਸ ਡੀ ਸਨ, ਰਿਸ਼ਤੇਦਾਰੀ ਦੇ ਵਿੱਚ ਵੀ ਉਹਨਾਂ ਦੇ ਨੇੜਲੇ ਨੇ, ਅੱਜ ਉਹ ਕਹਿਣ ਦਾ ਭਾਵ ਕਿ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣੇ ਫਰੀਦਕੋਟ ਦੇ ਵਿੱਚ। ਬਹੁਤ ਸਾਰੀਆਂ ਸਿਆਸੀ ਰਮਜ਼ਾਂ ਉਹਨਾਂ ਨੇ ਖੋਲ੍ਹੀਆਂ ਨੇ ਕੈਪਟਨ ਅਮਰਿੰਦਰ ਸਿੰਘ ਨੇ। ਡਾਕਟਰ ਸਾਹਿਬ, ਕੱਲੀ ਕੱਲੀ ਖੋਲ੍ਹ ਦਿਓ ਜੀ।
ਭਿੰਡਰ ਸਾਹਿਬ, ਦੇਖਿਆ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਜੋ ਆਪਣਾ ਦਮਖਮ ਦੇ ਨਾਲ ਦੁਬਾਰਾ ਸ਼ੁਰੂਆਤ ਕੀਤੀ ਲੱਗਦੀ ਹੈ, ਕਿਉਂਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਬਾਅਦ ਉਹ ਤਕਰੀਬਨ ਚੁੱਪ ਸਨ। ਬੇਸ਼ੱਕ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਸਨ, ਪਰੰਤੂ ਉਹਨਾਂ ਦੀਆਂ ਸਰਗਰਮੀਆਂ ਨਹੀਂ ਸੀ। ਪਰ ਹੁਣ ਪਿਛਲੇ ਸਮੇਂ ਤੋਂ, ਕੁਝ ਸਮੇਂ ਤੋਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਸਰਗਰਮੀਆਂ ਵੀ ਆ ਰਹੀਆਂ ਸੀ, ਕਾਫੀ ਉਹਨਾਂ ਦੇ ਇੰਟਰਵਿਊ ਤੇ ਕਾਫੀ ਉਹਨਾਂ ਦੇ ਵਿਚਾਰ ਸੁਣਨ ਨੂੰ ਮਿਲਦੇ ਰਹੇ ਨੇ, ਜਿਹਦੇ ਵਿੱਚ ਉਹਨਾਂ ਨੇ ਇਤਿਹਾਸਕ ਪ੍ਰਸੰਗ ਦੀਆਂ ਗੱਲਾਂ ਵੀ ਕੀਤੀਆਂ ਨੇ, ਰਾਜਸੀ ਪ੍ਰਸੰਗ ਦੀਆਂ ਗੱਲਾਂ ਵੀ ਕਰਦੇ ਰਹੇ ਨੇ। ਉਹ ਹਰੇਕ ਗੱਲ ਉਹਨਾਂ ਦਾ ਮਤਲਬ ਉਹਨਾਂ ਨੇ ਆਪਣਾ ਬਿਆਨ ਜ਼ਰੂਰ ਕੀਤਾ ਹੈ। ਤੇ ਅੱਜ ਜਿਸ ਤਰ੍ਹਾਂ ਉਹਨਾਂ ਨੇ ਪੂਰੇ ਦਮਖਮ ਦੇ ਨਾਲ ਸ਼ਾਮਲ ਹੋ ਕੇ ਆਪਣੇ ਪੁਰਾਣੇ ਜਿਹੜੇ ਵਿਰੋਧੀ ਨੇ ਉਹਨਾਂ ਦੇ ਉੱਪਰ ਹਮਲੇ ਵੀ ਕੀਤੇ ਨੇ ਬੜੀ ਬੜੀ ਉਸ ਦੇ ਨਾਲ, ਤੇ ਆਪਣਾ ਜਿਹੜਾ ਇੱਕ ਸਟੇਟਸਮੈਨਸ਼ਿਪ ਉਹਨਾਂ ਨੇ ਰੱਖਿਆ ਜਾਂ ਪੋਲੀਟੀਕਲੀ ਉਸ ਤਰ੍ਹਾਂ ਦਾ ਉਹਨਾਂ ਨੇ ਉਹ ਵੀ ਦੱਸਿਆ ਹੈ। ਉਹਨਾਂ ਨੇ ਜਿਸ ਤਰ੍ਹਾਂ ਕਿ ਨਸ਼ਿਆਂ ਦੀ ਗੱਲ ਕਰਦੇ ਹੋਏ ਦੱਸਿਆ ਵੀ ਜਦੋਂ ਜਿਹੜੇ ਕਿ ਮੇਰੇ ਵਿਰੋਧੀ ਲਾ ਰਹੇ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ਿਆਂ ਨੂੰ ਬੰਦ ਨਹੀਂ ਕੀਤਾ, ਕਹਿੰਦੇ ਮੈਂ ਜ਼ਰੂਰ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ, ਬਠਿੰਡੇ ਆਇਆ ਹੋਇਆ ਸੀ, ਦਮਦਮਾ ਸਾਹਿਬ ਦੇ ਪਾਸ ਸੀ, ਤੇ ਮੈਂ ਇਹੋ ਕਿਹਾ ਸੀ ਕਿ ਮੈਂ ਨਸ਼ਿਆਂ ਦਾ ਲੱਕ ਤੋੜ ਦਿਆਂਗਾ। ਉਹ ਕਹਿੰਦੇ ਮੈਂ ਆਪਣੇ ਟਨਿਓਰ ਦੇ ਵਿੱਚ ਇੱਕ ਲੱਖ ਤੋਂ ਵੱਧ ਬੰਦਿਆਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ ਸੀ, ਤੇ ਜੇਲ੍ਹਾਂ ਦੇ ਮੰਤਰੀ ਔਰ ਜੇਲ੍ਹਾਂ ਦੇ ਅਧਿਕਾਰੀਆਂ ਨੇ ਕਿਹਾ ਵੀ ਇਹ ਤਾਂ ਜੀ ਹੁਣ ਜੇਲ੍ਹਾਂ ਦੇ ਵਿੱਚ ਰੱਖਣ ਨੂੰ ਜਗ੍ਹਾ ਨਹੀਂ। ਕਹਿੰਦਾ ਮੈਂ ਆਖਿਆ ਵੀ ਜੇਬ ਕਤਰੇ ਵਗੈਰਾ ਨੇ ਜਿਹੜੇ ਉਹਨਾਂ ਨੂੰ ਬਾਹਰ ਕੱਢੋ ਤੇ ਇਹਨਾਂ ਨੂੰ ਅੰਦਰ ਰਹਿਣ। ਇਹ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਤੇ ਦੂਜਾ ਉਹਨਾਂ ਨੇ ਆਪਣੇ ਜਿਸ ਤਰ੍ਹਾਂ ਕਿ ਪਾਰਟੀ ਦੇ ਵਿੱਚ ਵਿਰੋਧੀ ਖਾਸ ਤੌਰ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਉੱਪਰ ਵੀ ਉਹਨਾਂ ਨੇ ਉਹ ਕੀਤਾ ਕਿ ਬੇਸ਼ੱਕ ਉਹਨਾਂ ਪਾਸ ਤਿੰਨ ਮਹਿਕਮੇ ਸਨ, ਪਰੰਤੂ ਉਹ ਹਫ਼ਤਾ ਹਫ਼ਤਾ ਪਰ ਇੱਕ ਫਾਈਲ ਨਹੀਂ ਸੀ ਇਹ ਕਰਦੇ। ਇਸ ਤਰ੍ਹਾਂ ਦਾ ਵੀ ਉਹਨਾਂ ਨੇ ਗੱਲਾਂ ਕੀਤੀਆਂ ਨੇ ਕਿ ਪੂਰੀਆਂ ਟਕੋਰਾਂ ਵੀ ਲਾਈਆਂ ਨੇ ਤੇ ਆਪਣੇ ਆਪ ਨੂੰ ਪੂਰਾ ਉਹਨਾਂ ਨੇ ਦੱਸਿਆ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਬੜਾ ਵੱਡਾ ਤਜਰਬਾ ਹੈ। ਦੋ ਵਾਰ ਉਹ ਮੈਂਬਰ ਪਾਰਲੀਮੈਂਟ ਰਹੇ ਨੇ, ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਐਮ ਐਲ ਏ ਰਹੇ ਨੇ। ਉਹਨਾਂ ਨੇ ਆਪਣੇ ਉਸ ਦਾ ਜਿਹੜਾ ਸਿਆਸੀ ਕੈਰੀਅਰ ਹੈ ਉਹ ਵੀ ਦੱਸਿਆ ਵੀ ਮੈਂ ਪਹਿਲੀ ਵਾਰ ਐਮ ਐਲ ਏ ਦੀ ਇਲੈਕਸ਼ਨ ਹਾਰਿਆ, ਫਿਰ ਪਾਰਲੀਮੈਂਟ ਦੀ ਇਲੈਕਸ਼ਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਹਾਰਿਆ, ਤੇ ਉਹਨਾਂ ਨੇ ਆਪਣੀ ਹਾਰਾਂ ਦੇ ਵਿੱਚੋਂ ਜਿਹੜੇ ਤਜਰਬੇ ਸਿੱਖ ਕੇ ਆਪਣੀ ਰਾਜਨੀਤੀ ਦੇ ਵਿੱਚ ਉਹ ਅੱਗੇ ਵਧੇ ਨੇ, ਇਸ ਤਰ੍ਹਾਂ ਦਾ ਉਹਨਾਂ ਨੇ ਦੱਸਿਆ। ਫਿਰ ਉਹਨਾਂ ਨੇ ਨਾਲ ਦੀ ਨਾਲ ਜਿਹੜੇ ਪੰਜਾਬ ਦਾ ਜਿਹੜਾ ਮਾਹੌਲ ਜਿਸ ਤਰ੍ਹਾਂ ਕਿ ਗਰਮਦਲੀਆਂ ਦਾ ਪੰਥਕ ਜਿਹੜੀ ਰਾਜਨੀਤੀ ਚੱਲ ਰਹੀ ਸੀ, ਉਸ ਸੰਬੰਧ ਦੇ ਵਿੱਚ ਵੀ ਉਹਨਾਂ ਨੇ ਕਈ ਵੀਡੀਓ ਸੁਣਨ ਨੂੰ ਮਿਲੀਆਂ ਨੇ ਵੀ ਜਿਸ ਤਰ੍ਹਾਂ ਉਹਨਾਂ ਨੇ ਚੰਦਰ ਸ਼ੇਖਰ ਜੀ ਪ੍ਰਧਾਨ ਮੰਤਰੀ ਸੀ, ਉਹਨਾਂ ਦੇ ਸਾਹਮਣੇ ਖਾੜਕੂਆਂ ਨੂੰ ਪੇਸ਼ ਕਰਾਇਆ ਸੀ, ਪਰੰਤੂ ਉਹਨਾਂ ਨੇ ਬਾਅਦ ਦੇ ਵਿੱਚ ਪੁਲਿਸ ਨੇ ਮਾਰ ਦਿੱਤਾ ਸੀ। ਉਹਨਾਂ ਨੇ ਇਸ ਤਰ੍ਹਾਂ ਦੀ ਵੀ ਆਪਣੀ ਸਰਗਰਮੀ ਪੂਰੀ ਦਿਖਾਈ ਹੈ ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਨਾਲ ਵੀ ਉਹਨਾਂ ਨੇ ਬੀਬੀਆਂ ਦੀ ਗੱਲ ਕੀਤੀ ਹੈ। ਮਹਾਰਾਣਾ ਸ਼੍ਰੀਮਤੀ ਇੰਦਰਾ ਗਾਂਧੀ ਤੇ ਸੰਤਾਂ ਦੀ ਜਿਹੜੀ ਉਹ ਸਮਝੌਤਾ ਕਰਾਉਂਦੇ, ਉਸ ਸੰਦਰਭ ਦੇ ਵਿੱਚ ਵੀ ਉਹਨਾਂ ਨੇ ਕਾਫੀ ਆਪਣੀਆਂ ਸਰਗਰਮੀਆਂ ਦਾ ਬਿਆਨ ਕਰਦੇ ਰਹੇ ਨੇ। ਪਰੰਤੂ ਅੱਜ ਜਿਵੇਂ ਉਹਨਾਂ ਨੇ ਰਾਜਸੀ ਤੌਰ ਦੇ ਉੱਪਰ ਵੱਡਾ ਆਪਣਾ ਪੂਰਾ ਖੋਲਿਆ, ਪੂਰੀ ਤਰ੍ਹਾਂ ਹੋਏ ਨੇ, ਉਹਦੇ ਤੋਂ ਇਹ ਲੱਗਦਾ ਵੀ ਹਾਲੇ ਉਹਨਾਂ ਦੇ ਵਿੱਚ ਪੂਰੇ ਦਮਖਮ ਦੇ ਨਾਲ ਉਹ ਆਪਣੀ ਜਿਹੜੀ ਅਗਲੇ ਸਿਆਸੀ ਪਾਰੀ ਖੇਡਣ ਵੱਲ ਨੂੰ ਵਧ ਰਹੇ ਨੇ।
ਹੂੰ
ਤੇ ਇਸੇ ਤਰ੍ਹਾਂ ਦੇ ਜਿਹੜੇ ਸੰਦਰਭ ਦੇ ਵਿੱਚੋਂ ਕਈ ਚੀਜ਼ਾਂ ਨੇ ਵੀ ਜਿਵੇਂ ਸਨੀ ਬਰਾੜ ਦੀ ਪਾਰਟੀ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਵੇਲੇ ਉਹਨਾਂ ਨੇ ਇਸ ਤਰ੍ਹਾਂ ਦਾ ਆਪਣਾ ਰੂਪ ਦਿਖਾਇਆ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਪਰਿਵਾਰ ਹੈ, ਸਿਆਸੀ ਪਰਿਵਾਰ ਹੈ, ਉਹਨਾਂ ਦੇ ਮਾਤਾ ਜੀ ਜਨਸੰਘ ਦੇ ਵਿੱਚ ਵੀ ਇਹ ਰਹੇ ਨੇ ਤੇ ਉਹਨਾਂ ਦੇ ਪਿਤਾ ਜੀ ਵੀ ਮੰਤਰੀ ਰਾਜ ਪ੍ਰਮੁੱਖ ਸਨ ਅਤੇ ਐਮ ਐਲ ਏ ਵੀ ਜਿੱਤੇ ਨੇ ਉਹ, ਤੇ ਉਹਨਾਂ ਦਾ ਵੀ ਸਿਆਸੀ ਪੱਧਰ ਦੇ ਉੱਪਰ ਬੜਾ ਵੱਡਾ ਯੋਗਦਾਨ ਸੀ। ਤੇ ਬਾਕੀ ਇਹ ਰਾਜ ਪਰਿਵਾਰ ਦੇ ਵਿੱਚੋਂ ਨੇ, ਪਟਿਆਲਾ ਮਹਾਰਾਜਾ ਘਰਾਣੇ ਦੇ ਵਿੱਚੋਂ ਪਟਿਆਲੇ ਦੇ ਰਿਆਸਤ ਦੇ ਵਾਲੀ ਨੇ, ਉਸ ਤਰ੍ਹਾਂ ਦੇ ਉਹਨਾਂ ਨੇ ਆਪਣੀ ਜਿਹੜੀ ਰਾਜਨੀਤਿਕ ਜਿਹੜੇ ਸੰਦਰਭ ਨੇ ਉਹਨਾਂ ਦੀ ਗੱਲ ਖੁੱਲ੍ਹ ਕੇ ਕੀਤੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਸਿਆਸਤ ਦੇ ਵਿੱਚ ਹੋਰ ਸਰਗਰਮੀ ਦੇ ਨਾਲ ਅੱਗੇ ਵਧਣਗੇ। ਦੂਸਰੇ ਪਾਸੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬਿਹਾਰ ਦੇ ਵਿੱਚੋਂ ਇਸ ਤਰ੍ਹਾਂ ਦਾ ਇੱਕ ਪੰਜਾਬ ਦੀ ਜਿਹੜੀ ਰਾਜਨੀਤੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਉੱਪਰ ਉਹਨਾਂ ਦੀ ਕਲਿੱਪ ਚਲਾ ਕੇ, ਉਸ ਸਮੇਂ ਦੀ ਇੱਕ ਕਲਿੱਪ ਚਲਾਈ ਹੈ ਜਿਹਦੇ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਹਿ ਰਹੇ ਆ ਕਿ ਵੀ ਬਿਹਾਰੀਆਂ ਨੂੰ ਮੈਂ ਪੰਜਾਬ ਦੇ ਵਿੱਚੋਂ ਆਉਣ ਤੋਂ ਰੋਕ ਦਾਂਗਾ, ਤੇ ਉਸ ਸਟੇਜ ਦੇ ਉੱਪਰ ਗਾਂਧੀ ਪਰਿਵਾਰ ਦੇ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਵੀ ਸਟੇਜ ਦੇ ਉੱਪਰ ਹਨ ਤੇ ਖੁਸ਼ੀ ਦੇ ਵਿੱਚ ਤਾੜੀਆਂ ਮਾਰ ਰਹੇ ਨੇ। ਤੇ ਉਸ ਕਲਿੱਪ ਨੂੰ ਚਲਾ ਕੇ ਮੋਦੀ ਸਾਹਿਬ ਨੇ ਖੁਦ ਉਹਦੇ ਬਾਰੇ ਦੱਸਿਆ ਵੀ ਇਸ ਤਰ੍ਹਾਂ ਦਾ ਹੋਇਆ ਕਿ ਕਿਉਂਕਿ ਬਿਹਾਰ ਦੇ ਵਿੱਚ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ ਤੇ ਉਸ ਦੇ ਵਿੱਚ ਇਸ ਤਰ੍ਹਾਂ ਦਾ ਏਡੇ ਪੱਧਰ ਦੇ ਉੱਪਰ ਜਿਹੜਾ
ਬਿਲਕੁਲ ਬਿਲਕੁਲ ਡਾਕਟਰ ਸਾਹਿਬ ਡਾਕਟਰ ਸਾਹਿਬ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿਹੜਾ ਜ਼ਿਕਰ ਕੀਤਾ ਹੈ, ਉਹਨਾਂ ਨੇ ਕਿਹਾ ਕਿ ਇੱਕ ਸਾਬਕਾ ਮੁੱਖ ਮੰਤਰੀ ਕਾਂਗਰਸ ਦਾ ਤੇ ਪ੍ਰਿਯੰਕਾ ਗਾਂਧੀ ਦਾ ਉਹਨਾਂ ਨੇ ਨਾਂ ਨਹੀਂ ਲਿਆ, ਪਰੰਤੂ ਜ਼ਾਹਿਰ ਹੈ ਕਿ ਦੱਸ ਰਿਹਾ ਕਿ ਗਾਂਧੀ ਪਰਿਵਾਰ ਦੀ ਧੀ ਤਾਂ ਨੈਚੁਰਲੀ ਹੈ ਕਿ ਉਹ ਪ੍ਰਿਯੰਕਾ ਗਾਂਧੀ ਹੈ। ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਉਹ ਵੀਡੀਓ ਤੋਂ ਅਗਲੇ ਪ੍ਰੋਸੈਸ ਦੇ ਵਿੱਚ ਉਹ ਚੱਲਦੀ ਹੈ, ਉਹਨੂੰ ਨਹੀਂ ਕਿ ਪ੍ਰਧਾਨ ਮੰਤਰੀ ਵੀ ਚਲਾਉਂਦੇ ਹੈ। ਖੈਰ, ਮਾਮਲਾ ਜ਼ਰੂਰ ਚਰਨਜੀਤ ਸਿੰਘ ਚੰਨੀ ਦੇ ਇਰਦ ਗਿਰਦ ਤੇ ਪ੍ਰਿਯੰਕਾ ਗਾਂਧੀ ਦੇ ਇਰਦ ਗਿਰਦ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਉੱਭਰ ਕੇ ਸਾਹਮਣੇ ਆਉਂਦਾ ਹੈ। ਜੀ
ਹਾਂ ਭਿੰਡਰ ਸਾਹਿਬ, ਨਿਰਸੰਦੇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਪੂਰੀ ਤਰ੍ਹਾਂ ਸਿੱਧਾ ਕਿ ਗਾਂਧੀ ਪਰਿਵਾਰ ਦੇ, ਫਿਰ ਉਹਨਾਂ ਨੇ ਇਸ਼ਾਰਾ ਵੀ ਕੀਤਾ ਵੀ ਗਾਂਧੀ ਪਰਿਵਾਰ ਦੇ ਧੀ ਜਿਹੜੀ ਕਿ ਹੁਣ ਪਾਰਲੀਮੈਂਟ ਦੇ ਵਿੱਚ ਹੈ, ਉਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਇਸ਼ਾਰੇ ਦੇ ਨਾਲ ਉਹਨਾਂ ਨੇ ਸਿੱਧਾ ਉਹ ਕਰਿਆ ਵੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਇਹ ਸਭ ਤੋਂ ਸਾਫ਼ ਜ਼ਾਹਰ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਸਿੱਧਾ ਨਿਸ਼ਾਨਾ ਕਾਂਗਰਸ ਪਾਰਟੀ ਦੇ ਉੱਪਰ, ਹਰੇਕ ਮੁੱਦੇ ਨੂੰ ਮਤਲਬ ਵੱਡੇ ਪੱਧਰ ਦੇ ਉੱਪਰ ਪ੍ਰਚਾਰਨਾ ਤੇ ਉਸ ਦਾ ਲਾਹਾ ਲੈਣ ਦੀ, ਜਾਂ ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿਉਂਕਿ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਕਿ ਭਾਸ਼ਣ ਦਿੱਤਾ ਜਾਣਾ ਵੱਡੇ ਪੱਧਰ ਦੇ ਉੱਪਰ ਰਾਜਨੀਤੀ ਦੇ ਵਿੱਚ ਚੋਣਾਂ ਦੇ ਸਮੇਂ ਦੇ ਦੌਰਾਨ ਇਸ ਤਰ੍ਹਾਂ ਦਾ ਇਹਦਾ ਇਹਦੇ ਇਹਦੇ ਖਾਸ ਮਾਅਨੇ, ਇਹਦੇ ਖਾਸ ਜਿੱਥੋਂ ਤੱਕ ਹੈ ਇੱਕ ਨਿਸ਼ਾਨਾ ਲਾਇਆ ਜਾ ਰਿਹਾ ਤੇ ਉਹਦੇ ਗਾਹਾਂ ਅੱਗੇ ਵੀ ਕਿੱਥੇ ਨਿਸ਼ਾਨਾ ਲੱਗਣਾ ਤੇ ਉਹਦਾ ਕੀ ਲਾਹਾ ਮਿਲਣਾ, ਇਹ ਸਾਰਾ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਉਹਨਾਂ ਨੇ ਉਹਨਾਂ ਨੇ ਬਿਹਾਰ ਦੇ ਜ਼ਿਕਰ, ਬਿਹਾਰੀਆਂ ਦਾ ਜ਼ਿਕਰ ਕੀਤਾ ਕਿ ਬਿਹਾਰੀਆਂ ਨੂੰ ਪੰਜਾਬ ਵਿੱਚ ਨਾ ਵੜਨ ਦੇਣ ਦਾ ਐਲਾਨ ਕੀਤਾ ਗਿਆ ਸੀ ਉਸ ਸਾਬਕਾ ਮੁੱਖ ਮੰਤਰੀ ਵੱਲੋਂ, ਕਾਂਗਰਸ ਦੇ ਮੁੱਖ ਮੰਤਰੀ ਵੱਲੋਂ। ਕਹਿਣ ਦਾ ਭਾਵ ਕਿ ਵੋਟ ਬੈਂਕ ਨੂੰ ਕੈਸ਼ ਕਰਨ ਦੀ ਇੱਕ ਤਰਤੀਬ ਜਿਹੜੀ ਸਟੇਜ ਤੋਂ ਬਾਹਰ ਆਉਂਦੀ ਹੈ ਪ੍ਰਧਾਨ ਮੰਤਰੀ ਦੀ। ਹੁਣ ਅੱਗੇ ਵੇਖਣਾ ਕਿ ਫਾਇਦਾ, ਸਿਆਸੀ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਕਿੰਨਾ ਮਿਲਦਾ ਹੈ, ਬਿਹਾਰੀ ਇਸ ਗੱਲ ਨੂੰ ਕਿੰਨਾ ਕੁ ਸੱਚ ਮੰਨਦੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ। ਹਾਲਾਂਕਿ ਕਾਂਗਰਸ ਵੱਲੋਂ ਇਹ ਗੱਲ ਡਿਨਾਈ ਕੀਤੀ ਜਾ ਰਹੀ ਕਿ ਅਜਿਹੀ ਤਰ੍ਹਾਂ ਦਾ ਬਿਆਨ ਨਹੀਂ ਸੀ, ਇਹਨੂੰ ਹੋਰ ਤਰੀਕੇ ਨਾਲ ਹੋਰ ਪ੍ਰਸੰਗ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਸਿਆਸਤ ਦਾ ਬੜਾ ਉਹ ਹੈ, ਜਦੋਂ ਵੀ ਇਲੈਕਸ਼ਨ ਹੁੰਦੀ ਹੈ ਜਾਂ ਜਦੋਂ ਮੌਕਾ ਹੁੰਦਾ ਹੈ, ਕੋਈ ਕਿਸੇ ਨੂੰ ਇਸ ਤਰ੍ਹਾਂ ਦਾ ਇੱਕ ਵੀ ਮੌਕਾ ਨਹੀਂ ਛੱਡਦਾ, ਕੋਈ ਵਿਕਲਪ ਖਾਲੀ ਨਹੀਂ ਛੱਡਦੇ, ਹਰੇਕ ਵਿਕਲਪ ਦੀ ਉਹ ਵਰਤੋਂ ਕਰਦੇ ਨੇ, ਚਾਹੇ ਕੋਈ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ, ਚਾਹੇ ਦੂਸਰੀਆਂ ਪਾਰਟੀਆਂ ਨੇ, ਉਹ ਆਪਣਾ ਸਿਆਸੀ ਲਾਹਾ ਲੈਣ ਦੇ ਲਈ। ਹੁਣ ਜਿਸ ਤਰ੍ਹਾਂ ਕਿ ਪ੍ਰਧਾਨ ਮੰਤਰੀ ਜੀ ਨੇ ਏਡੇ ਵੱਡੇ ਉਸ ਦੇ ਉੱਪਰ ਵੱਡੇ ਜਿਹੜਾ ਪਲੇਟਫਾਰਮ ਹੈ, ਜਿਸ ਤਰ੍ਹਾਂ ਕਿ ਪ੍ਰਧਾਨ ਮੰਤਰੀ ਜੀ ਵੱਲੋਂ ਇਸ ਤਰ੍ਹਾਂ ਕਿਹਾ ਜਾਣਾ, ਤੇ ਇਹਦਾ ਮਤਲਬ ਹੈ ਕਿ ਵੱਡੇ ਮਾਅਨੇ ਨੇ, ਇਹਦਾ ਕਿੰਨਾ ਫਾਇਦਾ ਹੁੰਦਾ ਇਹ ਤਾਂ ਬਾਅਦ ਦੀ ਗੱਲ ਹੈ। ਨਿਰਸੰਦੇਹ ਇਹ ਇਹਦਾ ਇਹਦਾ ਮਤਲਬ ਹੈ ਵੀ ਉਹ ਇੱਕ ਨਿਸ਼ਾਨੇ ਦੇ ਨਾਲ ਕਈ, ਇੱਕ ਤੀਰ ਦੇ ਨਾਲ ਉਹਨਾਂ ਨੇ ਕਈ ਨਿਸ਼ਾਨੇ ਬੰਨੇ।
ਹੂੰ ਬਿਲਕੁਲ, ਬਿਹਾਰ ਦੀ ਚੋਣ ਮੁੱਖ ਏਜੰਡਾ ਤੇ ਨਾਲ ਪੰਜਾਬ ਦੀ ਗੱਲਬਾਤ, ਪੰਜਾਬ ਦੀ ਸਿਆਸਤ ਭਖਾਉਣੀ, ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਅਲੱਗ ਥਲੱਗ ਕਰਨ ਦੀ ਕੋਸ਼ਿਸ਼, ਕਿਉਂਕਿ ਪੰਜਾਬ ਦੇ ਵਿੱਚ ਵੀ ਬਿਹਾਰੀਆਂ ਦਾ ਬਹੁਤ ਵੱਡਾ ਹਿੱਸਾ ਹੈ ਤੇ ਬਿਹਾਰ ਦੇ ਵਿੱਚ ਚਲੋ ਬਿਹਾਰੀ ਤਾਂ ਹੈ ਨਹੀਂ। ਖੈਰ, ਕੈਪਟਨ ਅਮਰਿੰਦਰ ਸਿੰਘ ਦੇ ਇਰਦ ਗਿਰਦ ਆਈਏ ਤਾਂ ਉਹਨਾਂ ਨੇ ਲੰਮੇ ਤਜਰਬੇ ਦੀ ਗੱਲ ਕੀਤੀ ਹੈ ਤੇ ਨਾਲ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਕੀਤਾ, ਜਿਹੜਾ ਤੁਸੀਂ ਕਹਿ ਹੀ ਦਿੱਤਾ ਕਿ ਉਹ ਫਾਈਲਾਂ ਨਹੀਂ ਸੀ ਕੱਢਦੇ, ਇਹ ਉਹਨਾਂ ਨੇ ਕਿਹਾ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦਾ ਬੜਾ ਵੱਡਾ ਰੋਲ ਰਿਹਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੀ ਗੱਦੀ ਤੋਂ ਲਾਹੁਣਾ, ਫਿਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਾਂਗਰਸ ਤੋਂ ਲਾਂਭੇ ਹੋ ਕੇ ਜਦੋਂ ਆਪਣੀ ਪੰਜਾਬ ਲੋਕ ਕਾਂਗਰਸ ਬਣਾਈ, ਵੀਹ ਸੌ ਵੀਹ ਬਾਈ ਦੇ ਵਿੱਚ ਉਹਨਾਂ ਨੇ ਇਸ ਨਵੀਂ ਪਾਰਟੀ ਹੇਠ ਚੋਣ ਲੜੀ ਸੀ।
ਹਾਲਾਂਕਿ ਉਦੋਂ ਭਾਵੇਂ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਸੀ, ਪਰੰਤੂ ਭਾਰਤੀ ਜਨਤਾ ਪਾਰਟੀ ਨਾਲੋਂ ਬਾਅਦ ਦੇ ਵਿੱਚ ਸਿੱਧੇ ਤੌਰ ਤੇ ਸ਼ਾਮਲ ਹੋਏ। ਹੁਣ ਉਹ ਬਾਕੀ ਹੋਰ ਆਪਣੇ ਸਾਥੀਆਂ ਨੂੰ ਵੀ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਉਹ ਇੰਨੇ ਦਿਨੀ ਬਣਾ ਰਹੇ ਨੇ, ਜਿਨ੍ਹਾਂ ਦੇ ਵਿੱਚ ਅੱਜ ਫਰੀਦਕੋਟ ਦੀ ਫੇਰੀ ਸੀ। ਸੰਨੀ ਬਰਾੜ ਉਸ ਇਲਾਕੇ ਦੇ ਵੱਡੇ ਆਗੂ, ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣੇ। ਉਹਨਾਂ ਦਾ ਇੱਕ ਪ੍ਰਭਾਵਸ਼ਾਲੀ ਫਰੀਦਕੋਟ ਦੇ ਵਿੱਚ ਇਕੱਠ ਸੀਗਾ। ਤੇ ਇੱਕ ਅਹਿਮ ਗੱਲ ਕਿ ਬੜੇ ਲੰਮੇ ਸਮੇਂ ਬਾਅਦ ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ ਦੇ ਨਾਅਰੇ ਵੀ ਲੱਗੇ ਪੰਜਾਬ ਦੇ ਵਿੱਚ, ਫਰੀਦਕੋਟ ਦੇ ਵਿੱਚ। ਖੈਰ, ਸੰਨੀ ਬਰਾੜ ਅਗਲੇ ਸਮੇਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਆਪਣੀ ਜਿਹੜਾ ਸਰਗਰਮ ਹਿੱਸਾ ਪਾ ਸਕਣਗੇ, ਉਹ ਬਾਅਦ ਦੀ ਗੱਲ ਹੈ, ਪਰ ਪਰੰਤੂ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਜ਼ਰੂਰ ਉਹਨਾਂ 'ਤੇ ਥਾਪੜਾ ਰੱਖਿਆ। ਖੈਰ, ਬਿਕਰਮ ਸਿੰਘ ਮਜੀਠੀਆ ਦਾ ਅੱਜ ਜ਼ਿਕਰ ਵੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਅੱਜ ਕੀਤਾ ਗਿਆ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ ਅੱਜ ਦੀ ਜਿਹੜੀ ਗੱਲ ਹੈ ਕਿ ਉਹਦੇ 'ਚ ਕਈ ਕਈ ਚੀਜ਼ਾਂ ਨੇ ਸਾਹਮਣੇ ਆ ਰਹੀਆਂ ਨੇ, ਜਿਸ ਤਰ੍ਹਾਂ ਕਿ ਆਪਾਂ ਕਹੀਏ ਵੀ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਕੀਤਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਪਿਛਲੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਪਰ ਭਾਰਤੀ ਜਨਤਾ ਪਾਰਟੀ ਵੱਲੋਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨਾਲ ਉਹਨਾਂ ਦਾ ਵੀ ਸ਼ਕਤੀ ਦਾ ਅੰਤਰਾ ਸੀ, ਕਿਸੇ ਵੇਲੇ ਕਾਫੀ ਸੀ, ਪਰੰਤੂ ਫਿਰ ਬਾਅਦ ਦੇ ਵਿੱਚ ਨੇੜਤਾ ਹੋਈ ਤੇ ਹੁਣ ਜਿਵੇਂ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਸ ਵੇਲੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਪਰ ਕੇਸ ਚੱਲ ਰਿਹਾ ਹੈ ਤੇ ਉਹਦੀ ਪੜਤਾਲਾਂ ਹੋ ਰਹੀਆਂ ਜਾਂ ਕੀ ਹੈ ਜਿਸ ਤਰ੍ਹਾਂ ਦਾ, ਕਿਉਂਕਿ ਜਿਹੜਾ ਜਿਹੜਾ ਕਿ ਪਿਛਲੇ ਸਮੇਂ ਦੇ ਦੌਰਾਨ ਕਾਫੀ ਲੰਬੇ ਸਮੇਂ ਤੋਂ ਇਹ ਚੱਲ ਰਿਹਾ ਸੀਗਾ, ਉਸ ਸੰਬੰਧ ਦੇ ਵਿੱਚ ਜਿਹੜੀ ਆਉਣੀ ਹੈ। ਤੇ ਪਰ ਕਿਉਂਕਿ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਕਿ ਲੀਡਰਾਂ ਦੀ ਕਈ ਵਾਰੀ ਆਪਸੀ ਜਿਹੜੀ ਰੰਜਿਸ਼ ਹੁੰਦੀ ਹੈ ਤੇ ਆਪਸੀ ਜਿਹੜਾ ਪ੍ਰੇਮ ਹੁੰਦਾ ਉਹ ਵੀ ਜ਼ਾਹਰ ਹੁੰਦਾ। ਹੁਣ ਆਪਾਂ ਜੇ ਦੇਖੀਏ ਜਿਹੜੀ ਅੱਜ ਦੀਆਂ ਜਿਹੜੇ ਦੋ ਮੁੱਖ ਘਟਨਾਵਾਂ ਨੇ, ਦੋ ਦੋ ਮੁੱਖ ਸੁਰਖੀਆਂ ਨੇ, ਕੈਪਟਨ ਅਮਰਿੰਦਰ ਸਿੰਘ ਅਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ। ਜੇ ਆਪਾਂ ਇਹ ਵੀ ਦੇਖੀਏ ਵੀ ਜਿੱਥੇ ਜਿੱਥੇ ਉਹਨਾਂ ਨੇ ਹਿੱਟ ਕੀਤਾ, ਜਿਵੇਂ ਕਿ ਉਹਨਾਂ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਉੱਪਰ ਕੀਤਾ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਕੈਪਟਨ ਸਾਹਿਬ ਦੀ ਜਿਹੜੀ ਚੱਲ ਰਹੀ ਸਰਕਾਰ ਨੂੰ ਪਲਟ ਦਿੱਤਾ ਸੀਗਾ, ਚਾਹੇ ਪਹਿਲਾਂ ਉਹਨਾਂ ਨੇ ਪਾਰਟੀ ਪ੍ਰਧਾਨ ਬਣੇ, ਫਿਰ ਉਸ ਤੋਂ ਬਾਅਦ ਸਰਕਾਰ ਵੀ ਉੱਠ ਗਈ। ਤੇ ਇਹ ਵੀ ਹੁੰਦੀ ਹੈ ਕੋਈ ਨਾ ਕੋਈ ਟੀਸ ਲਾਜ਼ਮੀ ਹੁੰਦੀ ਹੈ ਵੀ ਅੰਦਰ ਵਿਅਕਤੀ ਦੇ ਦਿਲ 'ਚ ਹੁੰਦੀ ਹੈ, ਕੈਪਟਨ ਸਾਹਿਬ ਦੇ ਅੰਦਰ ਵੀ ਸ਼ਾਇਦ ਸਿੱਧੂ ਬਾਰੇ ਇਸ ਤਰ੍ਹਾਂ ਦੀ ਕੋਈ ਟੀਸ ਹੋਏਗੀ। ਇਸੇ ਤਰ੍ਹਾਂ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਉੱਪਰ ਜਿਹੜੀ ਹਿੱਟ ਕੀਤਾ, ਉਹਦਾ ਉਹਦਾ ਵੀ ਇਹ ਹੈ ਕਿਉਂਕਿ ਜਦੋਂ ਮਾਨਯੋਗ ਪ੍ਰਧਾਨ ਮੰਤਰੀ ਜੀ ਪੰਜਾਬ ਦੇ ਦੌਰੇ ਤੇ ਆਏ ਸਨ, ਉਹਨਾਂ ਦੀ ਸਿਕਿਉਰਿਟੀ ਬਾਰੇ ਕੁਛ ਰੌਲਾ ਪਿਆ ਸੀ ਤੇ ਉਹਨਾਂ ਨੂੰ ਆਪਣਾ ਦੌਰਾ ਵਿੱਚ ਵਿਚਾਲੇ ਛੱਡ ਕੇ ਉਹਨਾਂ ਨੂੰ ਪ੍ਰੋਪਰ ਸਿਕਿਉਰਿਟੀ ਉਹਨਾਂ ਨੇ ਕਿਹਾ ਵੀ ਮੈਨੂੰ ਨਹੀਂ ਮਿਲੀ ਤੇ ਬਾਈ ਰੋਡ ਜਾ ਰਹੇ ਸਨ ਤੇ ਵਾਪਸ ਜਾਣਾ ਪਿਆ ਸੀ, ਆਪਣੀ ਰੈਲੀ ਨਹੀਂ ਸੀ ਕਰ ਸਕੇ। ਉਹਦੀ ਲੰਬੇ ਸਮੇਂ ਤੋਂ ਪੜਤਾਲ ਵੀ ਹੁੰਦੀ ਰਹੀ, ਉਹਦਾ ਬੜਾ ਰੌਲਾ ਪਿਆ ਸੀ। ਉਹ ਵੀ ਲਾਜ਼ਮੀ ਹੈ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਦਿਲ ਦੇ ਵਿੱਚ ਉਸ ਮੁੱਖ ਮੰਤਰੀ ਦੇ, ਸਾਬਕਾ ਮੁੱਖ ਮੰਤਰੀ ਦੇ ਪ੍ਰਤੀ ਟੀਸ ਹੋਏਗੀ ਜਿਹੜੀ ਨੇ ਇਸ ਤਰ੍ਹਾਂ ਉਹਨਾਂ ਨੂੰ ਪ੍ਰੇਰਿਤ ਕੀਤਾ। ਤੇ ਦੂਸਰਾ ਇਹ ਵੀ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਚਰਨਜੀਤ ਸਿੰਘ ਚੰਨੀ ਦਾ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਅਕਸ ਵੱਧ ਰਿਹਾ ਸੀ, ਆਕਾਰ ਵੱਧ ਰਿਹਾ ਸੀ, ਆਉਣ ਵਾਲੀ ਸਤਾਈ ਦੇ ਵਿੱਚ ਉਹਨਾਂ ਦਾ ਨਾਮ ਕਾਂਗਰਸ ਪਾਰਟੀ ਵੱਲੋਂ ਜਾਂ ਉਹਨਾਂ ਦੇ ਕੁਝ ਧੜੇ ਵੱਲੋਂ ਵੀ ਮੁੱਖ ਮੰਤਰੀ ਦੇ ਤੌਰ ਤੇ ਉੱਭਰ ਰਿਹਾ ਸੀਗਾ, ਉਹਨਾਂ ਦੀ ਲੀਡਰਸ਼ਿਪ ਉੱਭਰ ਰਹੀ ਸੀ, ਉਸ ਨੂੰ ਵੀ ਹਿੱਟ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ ਕਿ ਇਹ ਇਹ ਅਸਲ ਦੇ ਵਿੱਚ ਜਿਹੜੇ ਕਿ ਸਿਆਸੀ ਜਿਹੜੇ ਵੱਡੇ ਖਿਡਾਰੀ ਹੁੰਦੇ ਨੇ, ਉਹ ਸ਼ੁਰੂਆਤ ਦੇ ਵਿੱਚ ਹੀ ਪੇਸ਼ਬੰਦੀਆਂ ਕਰਦੇ ਨੇ। ਇਸ ਕਰਕੇ ਇਹਨਾਂ ਦੋਵਾਂ ਲੀਡਰਾਂ ਦੇ ਉੱਪਰ ਜਿਹੜੇ ਕਿ ਵੱਡੇ ਵੱਡੇ ਲੀਡਰਾਂ ਵੱਲੋਂ ਜਿਸ ਤਰ੍ਹਾਂ ਉਹਨਾਂ ਨੂੰ ਹਮਲਾ ਕੀਤਾ, ਜਿਸ ਤਰ੍ਹਾਂ ਨਿਸ਼ਾਨੇ ਬਣਾਏ ਗਏ ਨੇਗੇ, ਜਿਸ ਤਰ੍ਹਾਂ ਉਹਨਾਂ ਨੇ ਬੜੀ ਬੜੇ ਜਿਵੇਂ ਕਿ ਸਿਆਸੀ ਨੇਤਾ ਜਿਹੜੇ ਵੱਡੇ ਅੰਦਾਜ਼ ਦੇ ਵਿੱਚ ਕਰਦੇ ਨੇ, ਉਸ ਤਰ੍ਹਾਂ ਉਹਨਾਂ ਨੇ ਆਪਣੀ ਅੱਜ ਦੇ ਦਿਨ ਇਸ ਤਰ੍ਹਾਂ ਦੀਆਂ ਹਮਲਾ ਕੀਤਾ ਤੇ ਸਿਆਸੀ ਦਾ ਸ਼ਿਕਾਰ ਬਣਾਇਆ।
ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਕੈਪਟਨ ਅਮਰਿੰਦਰ ਸਿੰਘ ਦੀਆਂ ਕੁਝ ਸੱਚੀਆਂ ਗੱਲਾਂ ਵੀ ਅੱਜ ਸਾਹਮਣੇ ਆਈਆਂ ਤੇ ਨਾਲ ਪਿਛਲੇ ਸਮੇਂ ਉਹਨਾਂ ਨੇ ਇੱਕ ਮੀਡੀਆ ਐਕਸਰਸਾਈਜ਼ ਦੇ ਵਿੱਚ ਇੰਟਰਵਿਊ ਦੇ ਵਿੱਚ ਇਹ ਗੱਲ ਉਭਾਰੀ ਸੀ ਕਿ ਉਹ ਹੁਣ ਚੋਣ ਨਹੀਂ ਲੜਨਗੇ, ਬਹੁਤ ਲੰਮਾ ਸਮਾਂ ਉਹ ਸਿਆਸਤ ਦੇ ਵਿੱਚ ਨੇ, ਬਜ਼ੁਰਗ ਹੋ ਗਏ ਨੇ, ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਪਿਛਲੇ ਸਮੇਂ ਆਪਰੇਸ਼ਨ ਹੋਇਆ। ਪਰ ਜਿਸ ਤਰ੍ਹਾਂ ਅੱਜ ਉਹਨਾਂ ਨੇ ਸਰਗਰਮੀ ਦਿਖਾਈ, ਇਸ ਤੋਂ ਲੱਗ ਰਿਹਾ ਕਿ ਜਿਵੇਂ ਉਹ ਪੰਜਾਬ ਦੀ ਜਿਹੜੀ ਵਿਧਾਨ ਸਭਾ ਚੋਣ ਪਿੜ ਦੇ ਵਿੱਚ ਉਹ ਖੁਦ ਕੁੱਦਣਗੇ। ਹਾਲਾਂਕਿ ਪਿਛਲੇ ਸਮੇਂ ਚਰਚਾ ਰਹੀ ਕਿ ਪਟਿਆਲਾ ਸ਼ਹਿਰੀ ਤੋਂ ਉਹਨਾਂ ਦੀ ਧੀ ਬੀਬਾ ਜੈਇੰਦਰ ਕੌਰ, ਜਿਹੜੇ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਨੇ ਮਹਿਲਾ ਵਿੰਗ ਦੇ, ਉਹ ਚੋਣ ਲੜਨਗੇ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਪਤਨੀ ਸਾਬਕਾ ਮੈਂਬਰ ਪਾਰਲੀਮੈਂਟ ਕਹਿ ਸਕਦੇ ਹਾਂ ਕਿ ਬੀਬੀ ਪਰਨੀਤ ਕੌਰ। ਪਰ ਜਿਸ ਦਾ ਅੱਜ ਸਰਗਰਮੀ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ ਆਉਂਦੀ ਹੈ, ਜਿਸ ਤਰ੍ਹਾਂ ਉਹ ਰਾਜ਼ ਖੋਲ੍ਹਦੇ ਆ, ਜਿਸ ਤਰ੍ਹਾਂ ਉਹ ਤਜਰਬੇ ਦੀ ਗੱਲ ਕਰਦੇ ਆ, ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਨੂੰ ਕਟਹਿਰੇ 'ਚ ਲੈਂਦੇ ਆ ਤੇ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬੀਤੇ ਦੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਪੁਰਾਣੀਆਂ ਸਾਂਝਾਂ ਦਾ ਜ਼ਿਕਰ ਕਰਦੇ ਆ, ਤਾਂ ਉਹ ਜ਼ਰੂਰ ਇਸ ਕੋਸ਼ਿਸ਼ ਦੇ ਵਿੱਚ ਵੀ ਹੋ ਸਕਦੇ ਨੇ ਕਿ ਉਹ ਵਿਧਾਨ ਸਭਾ ਚੋਣ ਪਿੜ ਦੇ ਵਿੱਚ ਦੁਬਾਰਾ ਉਤਰਨ। ਭਾਵੇਂ ਕਿ ਹਾਲੇ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਸੰਕੇਤ ਨਹੀਂ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੇਕਰ ਇਕੱਲੇ ਤੌਰ ਤੇ ਲੜਨਗੇ ਤਾਂ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਣਗੇ, ਪਰੰਤੂ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਅੱਜ ਜ਼ਰੂਰ ਉਭਾਰ ਦਿੱਤੀ ਹੈ, ਸੰਕੇਤ ਦਿੱਤਾ ਹੈ ਕਿ ਜਿਸ ਤਰ੍ਹਾਂ ਵੱਡੇ ਆਗੂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਰਹੇ ਨੇ ਤਾਂ ਸ਼ਾਇਦ ਹੀ ਅਸੀਂ ਭਾਜਪਾ ਕਹਿਣ ਦਾ ਭਾਵ ਕਿ ਕਿਸੇ ਨਾਲ ਗੱਠਜੋੜ ਕਰਨ ਕਰੇ ਜਾਂ ਅਜਿਹੀ ਲੋੜ ਪਵੇ, ਭਾਜਪਾ ਇਕੱਲੇ ਤੌਰ ਤੇ ਚੋਣ ਲੜ ਸਕਦੀ ਹੈ। ਖੈਰ, ਇਕੱਲੇ ਤੌਰ ਤੇ ਚੋਣ ਲੜਨੀ ਜਾਂ ਨਹੀਂ ਲੜਨੀ, ਗੱਠਜੋੜ ਦਾ ਹਿੱਸਾ ਬਣਨਾ ਹੈ, ਉਹ ਬਾਅਦ ਦੀ ਗੱਲ ਹੈ। ਹਾਲਾਂਕਿ ਚੌਦਾਂ ਦਾ ਜਿਹੜਾ ਹੈ ਤਰਨ ਤਾਰਨ ਦਾ ਵਿਧਾਨ ਸਭਾ ਦਾ ਉਪ ਚੋਣ ਦਾ ਨਤੀਜਾ ਉਹ ਆਉਣਾ ਹੈ, ਉਹ ਤੈਅ ਕਰੇਗਾ ਕਈ ਕਈ ਗੱਲਾਂ। ਪਰ ਅੱਜ ਕੈਪਟਨ ਅਮਰਿੰਦਰ ਸਿੰਘ ਉੱਤੇ ਕਈ ਗੱਲਾਂ ਤੈਅ ਜ਼ਰੂਰ ਹੁੰਦੀਆਂ ਨੇ ਕਿ ਉਹ ਸਰਗਰਮ ਸਰਗਰਮ ਸਿਆਸਤ ਦੇ ਵਿੱਚ ਵਿਅਕਤੀਗਤ ਲਿਹਾਜ਼ ਉੱਤੇ ਉਹ ਫਿਰ ਕੁੱਦ ਸਕਦੇ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਠੀਕ ਹੈ, ਇਹਦੇ ਵਿੱਚੋਂ ਇਹ ਲੱਗ ਰਿਹਾ ਹੈ ਵੀ ਕੈਪਟਨ ਸਾਹਿਬ ਤਰੋ ਤਾਜ਼ਾ ਹੋਏ ਹੋਏ ਨੇ, ਜੋਸ਼ ਨਾਲ ਭਰਪੂਰ ਨੇ ਆਪਣਾ ਪੂਰੀ ਤਰ੍ਹਾਂ। ਉਹਨਾਂ ਨੇ ਅੱਗੇ ਵੀ ਕਈ ਇੰਟਰਵਿਊਆਂ ਦੇ ਵਿੱਚ ਕਿਹਾ ਵੀ ਮੈਂ ਕੋਈ ਹਲੇ ਇਤਨਾ ਬੁੱਢਾ ਨਹੀਂ ਹੋਇਆ ਵੀ ਮੈਂ ਸੋਟੀ ਫੜ ਕੇ ਉਹ ਕਰਾਂ, ਮੈਂ ਆਪਣੇ ਆਪ ਦੇ ਵਿੱਚ ਚੱਲਾਂਗਾ ਕਈ ਵਾਰ ਇਸ ਤਰ੍ਹਾਂ।
ਹੂੰ
ਇਹਦੇ ਤੋਂ ਲੱਗਦਾ ਵੀ ਕੈਪਟਨ ਸਾਹਿਬ ਆਪਣਾ ਜਲਵਾ ਦਿਖਾਉਣ ਦੇ ਲਈ ਆਪਣੇ ਪਰ ਤੋਲ ਰਹੇ ਨੇ ਤੇ ਜਿਸ ਤਰ੍ਹਾਂ ਸਰਗਰਮੀਆਂ ਸਿਆਸੀ ਸਰਗਰਮੀਆਂ ਦੀ ਸ਼ੁਰੂਆਤ ਕੀਤੀ ਹੈ, ਇਹ ਤੋਂ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਵੀ ਆਪਣਾ ਕੋਈ ਨਾ ਕੋਈ ਜਲਵਾ ਜ਼ਰੂਰ ਦਿਖਾਉਣਗੇ।
ਖੈਰ, ਅੱਜ ਦਿਨ ਭਰ ਸਿਆਸੀ ਜਲਵੇ ਦੇ ਰਿਹਾ। ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਪਟਿਆਲੇ ਤੋਂ ਬਿਲੋਂਗ ਕਰਦੇ ਨੇ, ਰਹਿ ਰਹੇ ਨੇ ਉਹ ਨਵੇਂ ਚੰਡੀਗੜ੍ਹ, ਨਿਊ ਚੰਡੀਗੜ੍ਹ, ਤੇ ਅੱਜ ਉਹਨਾਂ ਦੇ ਸ਼ਹਿਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚਦੇ ਹੈ ਮਾਤਾ ਸ੍ਰੀ ਕਾਲੀ ਦੇਵੀ ਮੰਦਿਰ ਦੇ ਜਿਹੜੇ ਵਿਕਾਸ ਪ੍ਰੋਜੈਕਟ ਸੁੰਦਰੀਕਰਨ ਦੇ ਉਹਦੇ ਉਦਘਾਟਨ ਲਈ। ਖੈਰ, ਦਿਨ ਬ ਦਿਨ ਸਿਆਸਤ ਵੱਡੇ ਪੱਧਰ ਉੱਤੇ ਭਖ ਰਹੀ ਹੈ। ਬਿਹਾਰ ਦੀ ਚੋਣ ਦੇ ਨਾਲ ਨਾਲ ਪੰਜਾਬ ਦੀ ਉਪ ਚੋਣ ਤਰਨਤਾਰਨ ਦੀ, ਤੇ ਅਜਿਹੇ ਪ੍ਰਕਰਨ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅੱਜ ਇੱਕ ਸਿਆਸੀ ਬੜਕ। ਖੈਰ, ਅਜਿਹੇ ਸਾਰੇ ਮਾਮਲੇ ਜਿਹੜੇ ਵਿਸਤਾਰ ਨਾਲ ਸਾਡੇ ਸੰਗ ਸਾਂਝੇ ਕੀਤੇ ਹੈ। ਦਰਸ਼ਕਾਂ ਸੁਨੇਹੇ ਇੱਕ ਵਾਰ ਫਿਰ ਦੱਸ ਦਈਏ ਕਿ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E mission Punjabi.